ਤੁਹਾਡੇ ਨਾਲ ਹੀ ਆ ਜੇ 92 ਬਣਾਏ ਟਰਾਲੀ
ਗਲਤ ਗੱਲ
ਸਾਡੀ ਨੁਮਾਇੰਦਗੀ ਕਰਦੇ ਹੋ ਜੀ
ਤਾਂ ਹੀ ਦੀ ਹੈ
ਨਾ
ਹਲਕੇ ਦੀ,
ਨਾ, ਨਹੀਂ
ਸਰ,
ਸਾਡੇ ਹਲਕੇ ਦੀ ਨੁਮਾਇੰਦਗੀ
ਕਿਵੇਂ ਬਣ
ਮੈਂ ਨੁਮਾਇੰਦਗੀ
ਕਰਦੇ ਹੋ।
ਜੂਗਾ ਉਹ?
ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ,
ਦੂਜੀ ਗੱਲ
ਨਹੀਂ, ਜੇ ਅਸੀਂ
ਉਹਦਾ ਦੱਸੋ। ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ।
ਜਿਹੜੀ ਸਰਕਾਰ ਤੱਕ ਗੱਲ ਬਣਾਉਣੀ ਆ ਤਾਂ ਤੁਸੀਂ ਪਹੁੰਚਾਉਣੀ ਆ ਸਾਡੀ ਜੀ।
ਹਾਂ, ਜਿਹੜੀ ਤੂੰ ਇੱਕ ਮਿੰਟ ਸਰ, ਮੈਂ ਛੱਡ ਛੱਡ ਮੈਂ ਸਰ ਸਰ ਮੇਰੀ ਬੇਨਤੀ ਸੁਣ, ਬੇਨਤੀ ਸੁਣ ਲਓ।
ਸਾਡੀ 4 ਲੱਖ ਦੀ ਟਰਾਲੀ, ਇੱਕ ਏਸੀ, 4 ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ 6 ਲੱਖ ਰੁਪਏ ਦਾ ਸਮਾਨ ਤਾਂ ਅੱਜ ਵੀ ਨਹੀਂ ਥਿਆ ਸਾਨੂੰ।
ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ, ਜਿਹੜਾ ਹੋ ਉਹ ਮੈਂ ਕਰਵਾ ਸਕਦਾ ਯਾਰ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ। ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਚੱਕਰ ਨਹੀਂ, ਉਹ ਕੋਈ
ਜਾਣੀ ਕਿ ਉਹ ਪਰਚੇ ਜਿਹੜੇ ਉਹ ਨੇ ਜਿਹੜੇ ਉੱਥੇ ਸਾਡੇ
ਹਾਂ, ਉਹ ਭੇਜ ਦਾਂਗੇ ਤੁਹਾਨੂੰ।
ਗੱਲ ਕੋਈ ਗੱਲ ਨਹੀਂ,
ਕਿਸਾਨ ਨਾ
ਅਸੀਂ
ਕੋਈ ਗੱਲ
ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ ਚੋਂ ਬਰਾਮਦ ਕਰੀਆਂ
ਬੀਬੀਐਮਬੀ ਤੇ ਕਿਵੇਂ ਜਾਂਦੇ ਸਰ? ਮੇਰਾ ਸਵਾਲ ਤਾਂ ਇਹ ਹੈ, ਸਾਡੀ
ਚਲੋ ਕੋਈ ਨਹੀਂ,
ਨੇ, ਉਹਨਾਂ ਦੇ ਉੱਥੇ
ਟਰਾਲੀ ਸਰਕਾਰ ਲੈ ਕੇ
ਕੋਈ
ਲਾਠੀ ਚਾਰਜ
ਜਾ ਕੇ
ਦੇਖੋ
ਕੀਤਾ ਗਿਆ, ਹਾਲ ਤੱਕ ਕੋਈ
ਟਰਾਲੀ ਦੇ ਵਿੱਚ ਏਸੀ ਵੀ ਲੈ
ਛੋਟੇ ਭਾਈ,
ਪਰਚਾ ਨਹੀਂ ਦਰਜ ਹੋਇਆ।
ਗਈ ਸਾਡਾ ਚੱਕ ਕੇ, ਇੱਥੋਂ ਤੱਕ ਵੀ ਸਾਡੀਆਂ
ਹਾਂ,
ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ।
ਚੱਪਲਾਂ ਤੱਕ ਨਹੀਂ ਛੱਡੀਆਂ।
ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ
ਨਹੀਂ, ਗੱਲ ਸਾਡੇ ਇਕੱਲੇ
ਆ ਜਿਹੜੀ ਆ ਗੱਡੀ ਦੀ ਗੱਲ ਰਹੀ ਇੱਕ ਬਾਪੂ ਜੀ
ਚੇਤਨ ਸਿੰਘ, ਟਰਾਲੀ ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਹੈ, ਖੜੀ ਆ ਟਰਾਲੀ।
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ ਸਾਡੀ ਕੱਪੜੇ
ਉਹ ਮੁੱਕਰ ਕੇ ਜੀ ਥਾਣੇ ਵਾਲੇ ਕਹਿੰਦੇ ਟਰਾਲੀ ਹੈ
ਖੜੀ ਆ
ਧੋਣੀ
ਨਹੀਂ।
ਟਰਾਲੀ, ਕਿੱਧਰ ਲੰਘਾਤੀ ਇਹਨਾਂ ਨੇ?
ਮਸ਼ੀਨ, ਸਾਡਾ ਏਸੀ, ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ 'ਚ ਆ ਗਈ।
ਨਹੀਂ ਸਰ, ਸਰ ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਟਰਾਲੀ ਪਹਿਲਾਂ ਹੈ ਕਿਹਦੀ ਹੈ, ਮੈਨੂੰ ਇਹ ਦੱਸੋ ਟਰਾਲੀ ਕਿਹਦੀ ਹੈ?